ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ, ਪ੍ਰਿੰਸੀਪਲ ਆਤਮਾ ਸਿੰਘ ਜੀ ਦਾ ਧੰਨਵਾਦ ਕਰਦਾ, ਹੀਰਾ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਤੁਹਾਡੇ ਅੱਜ ਰੂਬਰੂ ਹੋਣ ਦਾ ਮੌਕਾ ਦਿੱਤਾ, ਤੇ ਸਾਡੇ ਪੰਜਾਬੀ ਡਿਪਾਰਟਮੈਂਟ ਦੇ ਇੰਚਾਰਜ ਸਾਹਿਬ, ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਏਡੇ ਮਹਾਨ ਸੰਸਥਾ ਦੇ ਵਿੱਚ ਜਿਹੜੀਆਂ ਸੇਵਾਵਾਂ ਇਹਨਾਂ ਦੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਕਰਨ ਦਾ ਬਲ ਬਖਸ਼ਣ। ਤੇ ਬੱਚਿਓ, ਅੱਜ ਮੇਰੇ ਛੋਟੇ ਭੈਣ ਭਰਾ ਵਾਂ, ਤੁਸੀਂ ਸਾਰੇ ਇੱਥੇ ਬੈਠੇ ਹੋ। ਮੈਂ ਕੋਈ ਬਹੁਤ ਜ਼ਿਆਦਾ ਸਿਆਣਾ ਨਹੀਂ, ਮੈਂ ਕਾਲਜ ਦੇ ਵਿੱਚ ਕੁਛ ਕੁ ਵਾਰ ਹੀ ਗਿਆ ਵਾਂ, ਪੜ੍ਹਨ ਵਾਸਤੇ ਨਹੀਂ ਗਿਆ। ਅੱਜ ਵੀ ਮੈਨੂੰ ਇੱਥੇ ਖਾਲਸਾ ਕਾਲਜ ਆਉਣ ਦਾ ਮੌਕਾ ਮਿਲਿਆ। ਮੈਂ ਦਸ ਪੜ੍ਹਿਆ ਹੋਇਆ ਮੈਂ ਸਿਰਫ ਹੀ, ਪਰ ਮੈਨੂੰ ਸੱਚ ਜਾਣਿਓ ਇੱਥੇ ਆ ਕੇ ਇੰਜ ਮਹਿਸੂਸ ਹੋ ਰਿਹਾ ਜਿਵੇਂ ਮੈਂ ਸਾਡੇ ਬਾਪੂ ਜੀ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ ਦੀ ਗੋਦ 'ਚ ਆ ਕੇ ਬੈਠ ਗਏ ਹੋਈ। ਮੈਂ ਕੁਛ ਆਪਣੇ ਜੀਵਨ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਜਿਹੜੀਆਂ ਸੇਵਾ ਦੇ ਸਮੇਂ ਦੇ ਵਿੱਚ ਅਸੀਂ ਮਹਿਸੂਸ ਕੀਤੀਆਂ। ਮੈਂ ਜਾਣਕਾਰੀ ਦੇਵਾਂਗਾ, ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਅੱਠ ਸੌ ਤੋਂ ਪਲੱਸ ਅਸੀਂ ਮੈਂਬਰ ਆ, ਜਿਹਦੇ ਵਿੱਚ ਨਿੱਕੇ ਨਿੱਕੇ ਬੱਚੇ, ਬੱਚੀਆਂ, ਭੈਣਾਂ ਸਾਡੀਆਂ, ਸਾਡੇ ਨੌਜਵਾਨ ਵੀਰ, ਸਾਡੀਆਂ ਮਾਵਾਂ, ਸਾਡੇ ਬਾਪੂ ਬਜ਼ੁਰਗ ਨੇ। ਉਹ ਅੱਠ ਸੌ ਮੈਂਬਰ ਕਿੱਥੋਂ ਆਏ ਨੇ, ਉਹ ਕੌਣ ਨੇ? ਜਦੋਂ ਵੀ ਅਸੀਂ ਉਹਨਾਂ ਨੂੰ ਕਿਸੇ ਨੂੰ ਲੈ ਕੇ ਆਏ ਆ ਤਾਂ ਉਹਨਾਂ ਨੂੰ ਲਵਾਰਸ ਕਿਹਾ ਜਾਂਦਾ ਸੀ ਵੀ ਇਹ ਲਵਾਰਸ ਨੇ, ਇਹਨਾਂ ਦਾ ਕੋਈ ਨਹੀਂ ਹੈਗਾ ਜੀ। ਨਿੱਕੀ ਜਿਹੀ ਬੱਚੀ ਆ ਜਿਹਦੀ ਵੀਹ ਦਿਨਾਂ ਦੀ ਸੀ ਉਹ, ਜਦੋਂ ਉਹਦੀ ਮਾਂ ਛੱਡ ਕੇ ਚਲੀ ਗਈ ਤਾਂ ਉਹਦੀ ਨਾਨੀ ਨੇ ਪਾਲਣ ਲੱਗ ਗਈ। ਜਦੋਂ ਸੱਤ ਅੱਠ ਮਹੀਨਿਆਂ ਦੀ ਹੋਈ, ਨਾਨੀ ਵੀ ਪੂਰੀ ਹੋ ਗਈ। ਤਾਂ ਪਿੰਡ ਦੇ ਵਿੱਚ ਗਏ ਤਾਂ ਉੱਥੇ ਸੁਣਨ ਨੂੰ ਮਿਲਦਾ ਵੀ ਇਹਦੀ ਮਾਂ ਤਾਂ ਹੈਗੀ ਹੈ ਪਰ ਨਾ ਹੋਇਆਂ ਵਰਗੀ ਹੈ। ਤੁਸੀਂ ਦੇਖੋ, ਆਪਾਂ ਅਕਸਰ ਸੁਣਦੇ ਸੀ ਵੀ ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਵਾਂ ਕਦੇ ਕੁਮਾਵਾਂ ਨਹੀਂ ਹੁੰਦੀਆਂ। ਅੱਜ ਐਸੇ ਹਾਲਾਤ ਬਣ ਗਏ। ਫਿਰ ਇੰਨੀਆਂ ਤਕਲੀਫਾਂ, ਇੰਨੀਆਂ ਦੁੱਖ ਅੱਜ ਸਾਡੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੇ ਆ। ਇੱਕ ਬਜ਼ੁਰਗ ਮਾਂ ਜਿਹਦੀ ਸੱਠ ਸਾਲ ਦੀ ਉਮਰ ਹੋ ਗਈ, ਜਿਹਦੇ ਪੁੱਤ ਨਸ਼ੇ ਕਰਨ ਲੱਗ ਗਏ, ਉਹਨੂੰ ਕੁੱਟਦੇ ਮਾਰਦੇ ਆ, ਨਸ਼ੇ ਕਰਦੇ ਵੇਚਣ ਲੱਗ ਗਏ, ਜੇਲ੍ਹ ਚਲੇ ਗਏ। ਉਹ ਮਾਂ ਮੰਦਿਰ ਦੇ ਬਾਹਰ ਸੌਂਦੀ ਆ, ਮੰਦਿਰ ਦੇ ਬਾਹਰ ਡਿਉਢੀ ਤੇ ਸੌਂਦੀ ਹੈ ਪਿਛਲੇ ਦਸ ਸਾਲਾਂ ਤੋਂ।
ਪੰਜਾਬ ਦੇ ਵੱਡੇ ਸ਼ਹਿਰ 'ਚ, ਤੇ ਉਹ ਸੱਠ ਸਾਲ ਦੀ ਬਜ਼ੁਰਗ ਮਾਂ ਦੇ ਨਾਲ ਹਰ ਰੋਜ਼ ਰਾਤ ਨੂੰ ਮੰਦਿਰ ਦੀ ਡਿਉਢੀ ਤੇ। ਤੇ ਦੱਸਣ ਵਾਲੇ ਲੋਕ ਏਦਾਂ ਹੁੱਬ ਹੁੱਬ ਕੇ ਦੱਸਦੇ ਆ ਸਾਨੂੰ ਵੀ ਬਾਈ ਇੱਥੇ ਆਹ ਹੁੰਦਾ, ਐ ਹੁੰਦਾ, ਮੈਂ ਦੇਖਿਆ, ਉਹਨੇ ਦੇਖਿਆ, ਪਰ ਸ਼ਰਮ ਨਹੀਂ ਆਈ ਉਹਨਾਂ ਨੂੰ ਵੀ ਜਿਹੜੇ ਦੇਖ ਕੇ ਵੀ ਚੁੱਪ ਕਰ ਗਏ ਤੇ ਉਡੀਕਦੇ ਰਹੇ ਵੀ ਸਾਡੇ ਵਰਗਾ ਕੋਈ ਚੋਰ ਉਚੱਕਾ ਸਮਾਜ ਸੇਵੀ ਆਊਗਾ ਤੇ ਉਹ ਆ ਕੇ ਇਹਨਾਂ ਨੂੰ ਲੈ ਕੇ ਜਾਊਗਾ। ਅਸੀਂ ਸਾਰੇ ਹੀ ਸਮਾਜ ਸੇਵੀ, ਇੱਥੇ ਵੀ ਬਹੁਤ ਸਾਰੇ ਮੇਰੇ ਵੀਰਾਂ ਤੇ ਭੈਣ ਬੈਠੇ ਜਿਨ੍ਹਾਂ ਦੇ ਮਨ 'ਚ ਇਹ ਭਾਵਨਾ ਹੋਊ, ਭਾਵ ਹੋਊ ਵੀ ਮੈਂ ਵੀ ਲੋੜਵੰਦਾਂ ਦੀ ਮਦਦ ਕਰਿਆ ਕਰਨੀ ਹੈ, ਮੈਂ ਵੀ ਇੱਕ ਦਿਨ ਕੁਛ ਐਸਾ ਕਰਨਾ ਜਿੱਥੇ ਮੈਂ ਲੋੜਵੰਦਾਂ ਦੀ ਮਦਦ ਕਰਾਂ। ਲਗਭਗ ਜਿਹਦੇ ਅੰਦਰ ਇਨਸਾਨੀਅਤ ਹੈਗੀ ਆ ਨਾ, ਉਹਦੇ ਹਰ ਇੱਕ ਦੇ ਮਨ 'ਚ ਹੀ ਹੁੰਦੀ ਹੈ ਗੱਲ ਵੀ ਮੈਂ ਕੁਛ ਸਮਾਜ ਲਈ ਕਰਾਂ ਕੁਛ। ਮੈਂ ਉਹ ਜਿਹੜੇ ਸੜਕਾਂ ਤੇ ਬੈਠੇ ਲਵਾਰਸ ਲੋਕ ਆ, ਜਿਹੜੇ ਸੜਕਾਂ ਤੇ ਰੁੜ ਰੁੜ ਕੇ ਰੇਂਗ ਰੇਂਗ ਕੇ ਚੱਲਦੇ ਆ, ਮੈਂ ਉਹਨਾਂ ਲਈ ਕਰਾਂ ਕੁਛ। ਹਰ ਬੰਦੇ ਦੇ ਮਨ 'ਚ ਆਉਂਦੀ ਹੈ, ਕੋਈ ਪੱਥਰ ਦਿਲ ਹੋਵੇ ਤਾਂ ਨਹੀਂ ਆਉਂਦੀ ਉਹਦੇ। ਪਰ ਅੱਜ ਦੇ ਸਮੇਂ 'ਚ ਇਹ ਕਰ ਨਹੀਂ ਪਾ ਰਹੇ ਅਸੀਂ। ਅਸੀਂ ਦੇਖ ਕੇ ਵੀ ਅਣਡਿੱਠਾ ਕਰ ਦਿੰਨੇ ਆ। ਸਾਡੇ ਆਂਢ ਗੁਆਂਢ ਦੇ ਵਿੱਚ ਹੀ ਕੋਈ ਐਸਾ ਬਾਪੂ ਬਜ਼ੁਰਗ ਹੁੰਦਾ, ਕੋਈ ਮਾਂ ਹੁੰਦੀ ਆ, ਜਿਹਨੂੰ ਅਸੀਂ ਦੇਖਦੇ ਵੀ ਆ, ਸੁਣਦੇ ਵੀ ਆ, ਪਰ ਅਸੀਂ ਮਹਿਸੂਸ ਨਹੀਂ ਕਰਦੇ। ਮੈਂ ਇੱਕ ਪਿੰਡ ਦੀ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਪਹਿਲਾਂ ਇੱਕ ਬਾਪੂ ਬਜ਼ੁਰਗ ਜਿਨ੍ਹਾਂ ਦਾ ਨਾਂ ਗਿਆਨੀ ਹਰਬੰਸ ਸਿੰਘ ਜੀ, ਇਕੱਲੇ ਉਸ ਪਿੰਡ ਦੇ ਨਹੀਂ, ਆਲੇ ਦੁਆਲੇ ਦੇ ਦਸ ਪਿੰਡ ਵੀ ਉਹਨਾਂ ਨੂੰ ਗਿਆਨੀ ਜੀ ਦੇ ਨਾਂ ਨਾਲ ਸੰਬੋਧਨ ਕਰਦੇ। ਬਾਪੂ ਜੀ ਦੇ ਤਰਾਨਵੇਂ ਸਾਲ ਦੀ ਉਮਰ ਸੀ ਤੇ ਸਾਨੂੰ ਬਾਪੂ ਜੀ ਦੇ ਪਿੰਡੋਂ ਫੋਨ ਆਉਂਦਾ, ਵੀਡੀਓ ਆਉਂਦੀ ਹੈ ਸੌਰੀ, ਇੱਕ ਰਾਤ ਨੂੰ ਅੱਠ ਕੁ ਵਜੇ ਬਾਪੂ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਪਏ ਆ, ਉਹਦੇ ਪਿੱਛੇ ਪਿੰਡ ਦਾ ਨੰਬਰਦਾਰ ਖੜਾ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਗੁਰਦੁਆਰਾ ਕਮੇਟੀ ਦੇ ਪ੍ਰਧਾਨ, ਹੋਰ ਕੁਝ ਪਤਵੰਤੇ ਸੱਜਣ। ਉਹ ਵੀਡੀਓ 'ਚ ਬੋਲ ਰਹੇ ਆ ਵੀ ਇਹ ਬਾਪੂ ਜੀ ਹੈ ਜੀ ਗਿਆਨੀ ਹਰਬੰਸ ਸਿੰਘ ਜੀ, ਇਹਨਾਂ ਦੀ ਤੁਸੀਂ ਸੇਵਾ ਕਰੋ, ਮਦਦ ਕਰੋ, manukhta di Sewa ਨੂੰ ਬੇਨਤੀ ਹੈ, ਇਹਨਾਂ ਨੂੰ ਆ ਕੇ ਲੈ ਕੇ ਜਾਵੋ। ਇਹ ਸਾਡੇ ਪਿੰਡ ਦੇ ਸਭ ਤੋਂ ਵੱਧ ਉਮਰ ਦੇ ਬਜ਼ੁਰਗ ਨੇ। ਇਹਨਾਂ ਨੇ ਪੰਜਾਬੀ ਬੋਲਦੇ ਸੂਬੇ ਲਈ ਵੀ ਜੇਲ੍ਹ ਕੱਟੀ ਸੀ, ਇਹਨਾਂ ਨੇ ਧਰਮ ਯੁੱਧ ਦੇ ਮੋਰਚੇ 'ਚ ਹਿੱਸਾ ਲਿਆ, ਉਦੋਂ ਵੀ ਜੇਲ੍ਹ ਕੱਟੀ। ਇਹਨਾਂ ਨੇ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਦਿੱਲੀ ਜਾ ਕੇ ਗ੍ਰਿਫਤਾਰੀਆਂ ਦਿੱਤੀਆਂ, ਉਦੋਂ ਵੀ ਜੇਲ੍ਹ 'ਚ ਰਹੇ। ਇਹ ਸਾਡੇ ਪਿੰਡ ਦੇ ਦਸ ਸਾਲ ਸਰਪੰਚ ਰਹੇ, ਪਰ ਇਹਨਾਂ ਨੇ ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾਤੀ, ਇਹਨਾਂ ਨੇ ਵਿਆਹ ਨਹੀਂ ਕਰਾਇਆ।
ਅੱਜ ਇਹ ਗੁਰੂ ਘਰ ਦੇ ਵਿੱਚ ਪਏ ਆ, ਚੱਲ ਫਿਰ ਨਹੀਂ ਸਕਦੇ, ਤੁਸੀਂ ਆ ਕੇ ਇਹਨਾਂ ਨੂੰ ਲੈ ਜਾਓ। ਇੰਨੀਆਂ ਉਪਲਬਧੀਆਂ, ਐਡੇ ਅਹੁਦੇ, ਤੇ ਉਸੇ ਪਿੰਡ ਦਾ ਸਰਪੰਚ ਹੋਵੇ, ਮੌਜੂਦਾ ਸਰਪੰਚ ਕਹਿ ਰਿਹਾ ਹੋਵੇ ਤੇ ਸਾਬਕਾ ਸਰਪੰਚ ਨੂੰ ਉੱਥੋਂ ਲਵਾਰਸ ਕਹਿ ਕੇ ਚੁਕਾਉਣ ਦੀ ਗੱਲ ਕਰ ਰਿਹਾ ਹੋਵੇ। ਸਾਡਾ ਕਿਰਦਾਰ ਕਿੱਥੇ ਚਲਾ ਗਿਆ? ਤੇ ਗੁਰੂ ਘਰ ਦੇ ਵਿੱਚ ਪਿਆ ਹੋਵੇ ਬਾਪੂ, ਤੇ ਉਸ ਗੁਰੂ ਘਰ ਨੂੰ ਬਣਾਉਣ ਦੇ ਵਿੱਚ ਕੱਲੇ ਕੱਲੇ ਘਰ ਚੋਂ ਪੰਜ ਪੰਜ ਰੁਪਏ ਇਕੱਠੇ ਕਰਕੇ ਉੱਨੀ ਸੌ ਸੱਠ ਇਕਾਹਠ ਦੇ ਵਿੱਚ ਉਸ ਬਾਪੂ ਨੇ ਮੂਹਰੇ ਹੋ ਕੇ ਸੇਵਾ ਕਰਾਈਆਂ। ਤਰਾਨਵੇਂ ਸਾਲ ਦੀ ਉਮਰ ਬਜ਼ੁਰਗ। ਅਸੀਂ ਵੀਡੀਓ ਦੇਖਦੇ ਹਾਂ, ਤੁਰੰਤ ਹੀ ਰਾਤ ਨੂੰ ਨੌ ਵਜੇ ਅਸੀਂ ਫੈਸਲਾ ਕਰਦੇ ਹਾਂ ਵੀ ਆਪਾਂ ਤੜਕਿਓਂ ਚੱਲਾਂਗੇ। ਅਸੀਂ ਤੜਕਿਓਂ ਚਾਰ ਵਜੇ ਉੱਠ ਕੇ ਤਿਆਰੀ ਕਰਦੇ ਹਾਂ, ਪੰਜ ਵਜੇ ਤੁਰ ਪੈਂਦੇ ਹਾਂ, ਸੱਤ ਵਜੇ ਨੂੰ ਅਸੀਂ ਉਸ ਪਿੰਡ ਦੇ ਗੁਰੂ ਘਰ 'ਚ ਜਾ ਪਹੁੰਚਦੇ ਹਾਂ। ਉਸ ਪਿੰਡ ਦੇ ਗੁਰਦੁਆਰਾ ਸਾਹਿਬ ਸਾਨੂੰ ਲੋਕੇਸ਼ਨ ਉਹਨਾਂ ਨੇ ਭੇਜੀ ਹੋਈ ਸੀ। ਅਸੀਂ ਪਹੁੰਚਦੇ ਹਾਂ, ਅੰਦਰ ਪਾਠ ਹੋ ਰਿਹਾ ਤੇ ਬਾਹਰਲੇ ਪਾਸੇ ਜਿਹੜੇ ਗੁਰੂ ਘਰ 'ਚ ਆਮ ਕਮਰੇ ਬਣੇ ਹੁੰਦੇ ਰਿਹਾਇਸ਼ ਵਾਸਤੇ, ਅਸੀਂ ਉੱਥੇ ਝਾਤ ਮਾਰਦੇ ਹਾਂ, ਕਮਰਾ ਖੁੱਲਾ, ਮੰਜਾ ਪਿਆ, ਬਾਪੂ ਹੈ ਨਹੀਂ ਉੱਥੇ। ਅਸੀਂ ਗੁਰੂ ਘਰ ਅੰਦਰ ਚਲੇ ਜਾਂਦੇ ਹਾਂ ਮੱਥਾ ਟੇਕਣ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਬੜੀ ਤਰਾਸਦੀ ਆ, ਸਵੇਰੇ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ, ਪੰਜ ਜਾਂ ਸੱਤ ਬੰਦੇ ਹੀ ਹੁੰਦੇ ਆ ਉੱਥੇ, ਪਿੰਡ ਦੇ ਲੋਕ ਜਾਣੋਂ ਹੀ ਹਟ ਚੱਲੇ। ਉੱਥੇ ਵੀ ਉਵੇਂ ਪੰਜ ਛੇ ਬੰਦੇ ਬੈਠੇ। ਚਲੋ ਅਸੀਂ ਜਾ ਕੇ ਬੈਠ ਗਏ ਤੇ ਉਹਨਾਂ ਨੇ ਅਰਦਾਸ ਕਰੀ ਸੀ। ਉਸ ਤੋਂ ਬਾਅਦ ਹੁਕਮਨਾਮਾ ਸਾਹਿਬ ਲਿਆ ਬਾਬਾ ਜੀ ਨੇ। ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਬਾਬਾ ਜੀ ਨੇ ਗੁਰਦੁਆਰੇ ਸਾਹਿਬ ਦੇ ਸਪੀਕਰ 'ਚ ਹੀ ਅਨਾਉਂਸਮੈਂਟ ਕਰਤੀ ਵੀ ਭਾਈ manukhta di Sewa ਤੋਂ ਗੁਰਪ੍ਰੀਤ ਸਿੰਘ ਜੀ ਹੁਣੀ ਆ ਗਏ ਨੇ, ਵੀ ਆਪਾਂ ਕੱਲ ਜਿਹੜੀ ਉਹਨਾਂ ਨੂੰ ਵੀਡੀਓ ਪਾਈ ਸੀ ਉਹ ਲੈਣ ਆਏ ਨੇ ਗਿਆਨੀ ਹਰਬੰਸ ਸਿੰਘ ਜੀ ਨੂੰ, ਵੀ ਸੰਗ ਪਿੰਡ ਵਾਲਿਆਂ ਨੂੰ ਬੇਨਤੀ ਹੈ ਭਾਈ ਇੱਥੇ ਪਹੁੰਚੋ ਗੁਰੂ ਘਰ। ਚਲੋ ਅਸੀਂ ਬਾਹਰ ਆਏ ਅਨਾਉਂਸਮੈਂਟ ਕਰਨ ਤੋਂ, ਉਹਨਾਂ ਦੇ ਨਾਲ ਆਏ। ਅਸੀਂ ਕਹੀ ਬਾਪੂ ਜੀ ਹੈ ਨਹੀਂ ਗੇ ਇੱਥੇ। ਉਹ ਕਹਿੰਦੇ ਭਾਈ ਵੀ ਰਾਤ ਨੂੰ ਕਿਤੇ ਉਹਦਾ ਭਤੀਜਾ ਆ ਕੇ ਚੱਕ ਧੱਕੇ ਨਾਲ ਚੱਕ ਕੇ ਲੈ ਗਿਆ, ਵੀ ਸਾਡੀ ਬੇਇੱਜ਼ਤੀ ਹੋਊਗੀ। ਚਲੋ ਸਾਨੂੰ ਲੱਗਿਆ ਵੀ ਚੰਗੀ ਗੱਲ ਆ ਵੀ ਚਲੋ ਲੈ ਗਿਆ, ਵੀ ਕਿਸੇ ਨੂੰ ਚਲੋ ਜਦੋਂ ਜਾਗੀ ਉਦੋਂ ਸਵੇਰਾ। ਫਿਰ ਉਹਨਾਂ ਨੇ ਦੱਸਿਆ ਬਾਈ ਜੀ ਵੀ ਉਹਨਾਂ ਨੇ ਬਾਪੂ ਜੀ ਉਹਨਾਂ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਸੀ, ਵੀ ਉਹ ਨਸ਼ੇ ਪੱਤੇ ਕਰਦੇ ਆ, ਤਮਾਕੂ ਬੀੜੀਆਂ ਪੀਂਦੇ ਆ, ਬਾਪੂ ਗੁਰੂ ਦੇ ਸਿੱਖ ਨੇ, ਬਾਪੂ ਥੋੜੇ ਕੱਟੜ ਨੇ, ਕਿਉਂਕਿ ਸਾਰੀ ਉਮਰ ਜਿਹਨੇ ਜੇਲ੍ਹਾਂ 'ਚ ਕੱਢਤੀ, ਜਿਹਨੇ ਧਰਮ ਦੇ ਯੁੱਧ ਦੇ ਮੋਰਚਿਆਂ 'ਚ ਪੰਜਾਬੀ ਬੋਲਦੇ ਸੂਬਿਆਂ 'ਚ ਜੇਲ੍ਹ ਕੱਟੀ ਹੋਵੇ, ਉਹ ਕੋਈ ਮਾੜਾ ਮੋਟਾ ਬੰਦਾ ਤਾਂ ਹੋਊ ਨਹੀਂ। ਤੇ ਇੱਕ ਕਹਿੰਦੇ ਵੀ ਇਹਨਾਂ ਦੇ ਭਤੀਜਿਆਂ ਨੇ ਆਪਣਾ ਮਸੀਹ ਭਾਈਚਾਰੇ ਦੇ ਵਿੱਚ ਚਲੇ ਗਏ, ਉਹਨਾਂ ਨੇ ਧਰਮ ਚੇਂਜ ਕਰ ਲਿਆ ਤੇ ਬਾਪੂ ਪਸੰਦ ਨਹੀਂ ਕਰਦੇ, ਪਰ ਉਹ ਧੱਕੇ ਨਾਲ ਲੈ ਗਏ। ਚਲੋ ਪਿੰਡ ਦੇ ਸਰਪੰਚ ਸਾਹਿਬ ਹੋਰ ਚਾਰ ਪੰਜ ਬੰਦੇ ਇਕੱਠੇ ਹੋ ਗਏ, ਬਾਪੂ ਜੀ ਨੂੰ ਉਹਨਾਂ ਦੇ ਘਰੋਂ ਜਾ ਕੇ ਲੈ ਕੇ ਬਾਪੂ ਨੂੰ ਜਾ ਕੇ ਉਹਨਾਂ ਨੇ ਪੁੱਛਿਆ ਤੇ ਬਾਪੂ ਜੀ ਕਹਿੰਦੇ ਮੈਨੂੰ ਧੱਕੇ ਨਾਲ ਲੈ ਕੇ ਆਏ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਲੈ ਜਾਓ। ਚਲੋ ਦੁਬਾਰਾ ਬਾਪੂ ਜੀ ਨੂੰ ਗੁਰੂ ਘਰ ਲਿਆਉਂਦੇ ਆ ਜੀ। ਅਸੀਂ ਬਾਪੂ ਜੀ ਨੂੰ ਮਿਲਦੇ ਆ, ਉਹ ਬਜ਼ੁਰਗ ਸਰੀਰ, ਹੱਥ ਕੰਬਦੇ ਆ, ਦਾੜੀ ਸਰੀਰ ਜਿਹੜੀ ਦਾੜਾ ਸੀ ਉਹ ਵੀ ਜਿਵੇਂ ਬਜ਼ੁਰਗਾਂ ਦੇ ਦਾੜੀ ਵੀ ਨਾ ਬਹੁਤ ਬਿਰਲੀ ਰਹਿ ਜਾਂਦੀ ਆ, ਕਿਉਂਕਿ ਸਾਰੀ ਉਮਰ ਲੰਘ ਗਈ, ਤਰਾਨਵੇਂ ਸਾਲ ਹੋ ਗਈ ਸੀ ਉਮਰ, ਹਲਕੀ ਜਿਹੀ ਦਾੜੀ, ਕੰਬਦੇ ਹੋਏ ਬੁੱਲਾਂ ਨਾਲ ਬਾਪੂ ਮੈਨੂੰ ਮਿਲਦਾ, ਜੱਫੀ ਪਾਉਂਦਾ ਤੇ ਰੋਂਦਾ, ਕਹਿੰਦਾ ਪੁੱਤ ਮੈਨੂੰ ਇੱਥੋਂ ਲੈ ਚੱਲ। ਮੈਂ ਕਿਹਾ ਬਾਪੂ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਲੈਣ ਹੀ ਆਏ ਹਾਂ, ਅਸੀਂ ਲੈ ਕੇ ਜਾਵਾਂਗੇ, ਫਿਕਰ ਨਾ ਕਰੋ।
ਮੈਂ ਪਿੰਡ ਵਾਲਿਆਂ ਨਾਲ ਅਸੀਂ ਗੱਲ ਕੀਤੀ ਵੀ ਐਸੀ ਕਿਹੜੀ ਗੱਲ ਹੋ ਗਈ ਵੀ ਨਗਰ ਆ, ਪੂਰਾ ਪਿੰਡ ਵਸਦਾ, ਗੁਰੂ ਘਰ ਆ, ਵੀ ਇੱਥੇ ਬਾਪੂ ਦੀ ਸੇਵਾ ਨਹੀਂ ਹੋ ਸਕਦੀ। ਤਾਂ ਬਾਪੂ ਜਵਾਬ ਦਿੰਦਾ, ਬਾਪੂ ਕਹਿੰਦਾ ਨਹੀਂ ਪੁੱਤ, ਮੇਰਾ ਪਿੰਡ ਬਹੁਤ ਚੰਗਾ, ਮੈਨੂੰ ਗੁਰਦੁਆਰੇ ਇਹਨਾਂ ਨੇ ਕਮਰਾ ਦਿੱਤਾ ਹੋਇਆ, ਬਾਥਰੂਮ ਬਣੇ ਹੋਏ ਸਾਹਮਣੇ, ਮੈਂ ਬਾਥਰੂਮ ਚਲੇ ਜਾਂਦਾ, ਗੀਜ਼ਰ ਲਵਾਤਾ ਸੀ ਇਹਨਾਂ ਨੇ, ਮੈਂ ਨਹਾ ਲੈਣਾ, ਮੇਰਾ ਆਪਦਾ ਤਾਂ ਘਰ ਨੀਗਾ, ਸਾਰੀ ਉਮਰ ਮੈਂ ਏਦਾਂ ਹੀ ਸੇਵਾ 'ਚ ਕੱਢੀ ਆ। ਵੀ ਹੁਣ ਮੇਰਾ ਜਿੱਦਣ ਸੰਗਰਾਂਦ ਸੀ, ਪੋਹ ਦੀ ਸੰਗਰਾਂਦ, ਪੋਹ ਦਾ ਮਹੀਨਾ ਪਤਾ ਨਾ ਕਿਹੜਾ ਹੁੰਦਾ, ਵੀ ਉਸ ਦਿਨ ਸੰਗਰਾਂਦ ਵਾਲੇ ਦਿਨ ਮੈਂ ਸਵੇਰੇ ਜਦੋਂ ਤੜਕੇ ਉੱਠਿਆ ਇਸ਼ਨਾਨ ਕਰਨ, ਮੇਰੇ ਤੋਂ ਉੱਠ ਨਹੀਂ ਹੋਇਆ, ਮੇਰਾ ਥੱਲੇ ਵਾਲਾ ਹਿੱਸਾ ਸਰੀਰ ਦਾ ਡੈੱਡ ਹੋ ਗਿਆ। ਵੀ ਹੁਣ ਅੱਜ ਸੱਤ ਪੋਹ ਹੋ ਗਈ ਆ, ਸੱਤ ਦਿਨ ਲੰਘੇ ਆ, ਸੱਤਾਂ ਦਿਨਾਂ 'ਚ ਮੈਂ ਸਿਰਫ ਦੋ ਵਾਰੀ ਨਹਾਤਾ। ਜਿਹੜਾ ਮੈਂ ਆਪਣੀ ਸੁਰਤ ਦੇ ਵਿੱਚ ਕਦੇ ਜ਼ਿੰਦਗੀ 'ਚ ਜਦੋਂ ਦੀ ਮੈਨੂੰ ਸੁਰਤ ਆਈ ਆ, ਮੈਂ ਇੱਕ ਦਿਨ ਵੀ ਕਦੇ ਇਸ਼ਨਾਨ ਤੋਂ ਬਿਨਾਂ ਨਹੀਂ ਕੱਢਿਆ। ਤੇ ਮੈਂ ਕਹਿੰਦਾ ਜਦੋਂ ਗੁਰੂ ਘਰ 'ਚ ਬੈਠਾ ਤੇ ਲੈਟਰਿਨ ਮੇਰੀ ਵਿੱਚੇ ਹੀ ਕੀਤੀ ਹੋਈ ਆ, ਤੇ ਮੈਨੂੰ ਐ ਜੀ ਕਰਦਾ ਵੀ ਮੈਂ ਮਰ ਜਾਵਾਂ। ਵੀ ਜਿੱਥੇ ਮੈਂ ਗੁਰਦੁਆਰਾ ਸਾਹਿਬ 'ਚ ਹੱਥ ਧੋਤੇ ਤੋਂ ਬਿਨਾਂ, ਸੁੱਚੇ ਹੋਏ ਤੋਂ ਬਿਨਾਂ ਮੈਂ ਦਿਉੜੀ ਦੇ ਅੰਦਰ ਨਹੀਂ ਸੀ ਪੈਂਦਾ, ਅੱਜ ਮੈਂ ਉਸੇ ਦਿਉੜੀ ਦੇ ਅੰਦਰ ਬੈਠਾ ਤੇ ਮੈਂ ਮੇਰੇ ਇਹਨਾਂ ਨੇ ਡਾਈਪਰ ਲਾਤਾ ਤੇ ਸਵੇਰ ਤੋਂ ਸ਼ਾਮ ਤੱਕ ਉਹ ਡਾਈਪਰ ਦੇ ਵਿੱਚ ਹੀ ਮੈਂ ਟਾਇਲਟ ਵਾਸ਼ਰੂਮ ਕਰੀ ਜਾਂਦਾ। ਤੇ ਮੈਂ ਧੰਨਵਾਦ ਕਰਦਾ ਮੈਂ ਆਪਦੇ ਪਿੰਡ ਵਾਲਿਆਂ ਦਾ ਵੀ ਚਲੋ ਮੈਨੂੰ ਸਾਫ਼ ਕਰ ਦਿੰਦੇ ਆ, ਵੀ ਜਦੋਂ ਮੈਂ ਕੋਈ ਆਵਾਜ਼ ਮਾਰਦਾ ਦੋ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ ਮੈਨੂੰ ਨਵ੍ਹਾ ਵੀ ਦਿੱਤਾ ਦੋ ਵਾਰੀ, ਪਰ ਮੈਨੂੰ ਤੂੰ ਇੱਥੋਂ ਲੈ ਚੱਲ, ਕਿਉਂਕਿ ਮੇਰੀ ਜਿਹੜੀ ਇੱਜ਼ਤ ਆ ਇਸ ਪਿੰਡ ਦੇ ਵਿੱਚ ਜਾਂ ਇਸ ਇਲਾਕੇ 'ਚ ਜੋ ਮੈਂ ਕਮਾਇਆ, ਵੀ ਮੈਂ ਹੁਣ ਇੱਥੇ ਰਹਿ ਕੇ, ਮਤਲਬ ਇਹ ਜਿਹੜੀ ਗੱਲ ਬਾਪੂ ਜੀ ਨੇ ਕਹੀ ਉਹ ਨਗਰ ਨੇ ਸੁਣੀ, ਉਸ ਪਿੰਡ ਦੇ ਮੌਜੂਦਾ ਸਰਪੰਚ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਨੰਬਰਦਾਰ ਨੇ, ਮਤਲਬ ਹੋਰ ਪਿੰਡ ਦੇ ਪਤਵੰਤੇ ਖੜੇ। ਤੁਸੀਂ ਉਹਨਾਂ ਦੀ ਮਾਨਸਿਕਤਾ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਦਾ, ਸ਼ਾਇਦ ਤੁਹਾਨੂੰ ਇਹ ਕੋਈ ਕਹਾਣੀ ਲੱਗਦੀ ਹੋਵੇ, ਇਹ ਕਹਾਣੀ ਨਹੀਂ, ਮੈਂ ਤੁਹਾਡੇ ਨਾਲ ਰਿਲੇਟ ਕਰਕੇ ਗੱਲ ਕਰਦਾ। ਹੋ ਸਕਦਾ ਤੁਸੀਂ ਵੀ ਉਹਨਾਂ ਦੇ ਵਿੱਚ ਖੜੇ ਹੋਵੋ ਕਿਸੇ ਦਿਨ, ਹੋ ਸਕਦਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਵੀ ਕਿਸੇ ਦਿਨ ਇਹ ਵਰਤਾਰਾ ਵਾਪਰ ਰਿਹਾ ਹੋਵੇ, ਹੋ ਸਕਦਾ ਕਿਸੇ ਦਿਨ ਤੁਸੀਂ ਵੀ ਬਾਪੂ ਹਰਬੰਸ ਸਿੰਘ ਦੇ ਆਸ-ਪਾਸ ਖੜੇ ਨਜ਼ਰ ਆਵੋ। ਉਸ ਦਿਨ ਤੁਸੀਂ ਪਲੀਜ਼ ਧਿਆਨ ਦਿਓ ਇਸ ਗੱਲ ਤੇ ਜਿਹੜੀ ਮੈਂ ਅੱਜ ਕਰ ਰਿਹਾ ਤੁਹਾਡੇ ਨਾਲ। ਬਾਪੂ ਜੀ ਨੂੰ ਜਿਵੇਂ ਕਿਵੇਂ ਕਰਕੇ ਗੱਲਾਂ ਬਾਤਾਂ ਕੀਤੀਆਂ, ਜੋ ਗੱਲੀਂ ਬਾਤੀਂ ਅਸੀਂ ਜਿੰਨੀ ਕੁ ਲਾਹਨਤ ਪਾ ਸਕਦੇ ਸੀ ਜਾਂ ਉਹਨਾਂ ਨੂੰ ਕਹਿ ਸਕਦੇ ਸੀ ਅਸੀਂ ਕਿਹਾ। ਚਲੋ ਬਾਪੂ ਜੀ ਨੂੰ ਅਸੀਂ ਗੱਡੀ ਦੇ ਵਿੱਚ ਬਿਠਾਇਆ, ਤੁਰ ਉਸ ਗੁਰੂ ਘਰ ਤੋਂ ਤੁਰ ਪਏ। ਜਦੋਂ ਤੁਰਨ ਲੱਗੇ ਬਾਪੂ ਕਹਿੰਦਾ, ਪੁੱਤ ਇੱਥੋਂ ਦਸ ਕਿਲੋਮੀਟਰ ਦੂਰ ਤੇ ਮੇਰੀ ਮਾਂ ਦਾ ਪਿੰਡ ਆ, ਮੇਰਾ ਉੱਥੇ ਗੁਰਦੁਆਰਾ ਸਾਹਿਬ ਮੱਥਾ ਟਿਕਾ ਦੇਗਾ? ਮੈਂ ਕਿਹਾ ਬਾਪੂ ਕੋਈ ਗੱਲ ਨਹੀਂ। ਕਹਿੰਦਾ ਮੇਰੀ ਵੀ ਜਨਮ ਭੂਮੀ, ਮੈਂ ਨਾਨਕੀ ਜੰਮਿਆ ਸੀ, ਮੇਰੀ ਮਾਂ ਵੀ ਉੱਥੇ ਜੰਮੀ ਸੀ।
ਅਸੀਂ ਉਸ ਪਿੰਡ ਚਲੇ ਗਏ। ਜਦੋਂ ਗੱਡੀ ਜਾ ਕੇ ਲਾਉਂਦੇ ਆ, ਬਾਪੂ ਕਹਿੰਦਾ, ਪੁੱਤ, ਮੇਰਾ ਵਾਸ਼ਰੂਮ ਵਿੱਚ ਨਿਕਲ ਗਿਆ ਵੀ ਮੈਂ ਜਾ ਨਹੀਂ ਸਕਦਾ, ਤੂੰ ਮੱਥਾ ਟੇਕ ਆ। ਅਸੀਂ ਮੱਥਾ ਟੇਕਿਆ, ਬਾਪੂ ਨੂੰ ਲਿਆਏ, ਘਰੇ ਆ ਕੇ ਸੁਪਨਿਆਂ ਦੇ ਇਸ਼ਨਾਨ ਕਰਾਇਆ ਬਾਪੂ ਨੂੰ, ਹਸਪਤਾਲ 'ਚ ਦਾਖਲ ਕਰਾਤਾ। ਬਾਪੂ ਦੇ ਵਿੱਚ ਪੰਜ ਗ੍ਰਾਮ ਖੂਨ ਸੀ ਸਾਰਾ ਹੀ, ਕਮਜ਼ੋਰੀ ਬਹੁਤ ਸੀ, ਇਨਫੈਕਸ਼ਨ ਬਹੁਤ ਸੀ। ਗਿਆਰਾਂ ਦਿਨਾਂ ਬਾਅਦ ਬਾਪੂ ਜੀ ਚੜ੍ਹਾਈ ਕਰ ਗਏ। ਗਿਆਰਾਂ ਦਿਨਾਂ ਦੀ ਉਹ ਸੇਵਾ ਉਹ ਪੂਰਾ ਨਗਰ ਕਰ ਨਹੀਂ ਸਕਿਆ, ਆਪਦੇ ਪਿੰਡ ਦੇ ਸਭ ਤੋਂ ਉਮਰ ਦਰਾਜ ਬੰਦੇ ਦੀ, ਬਜ਼ੁਰਗ ਬੰਦੇ ਦੀ, ਆਪਦੇ ਪਿੰਡ ਦੇ ਸਾਬਕਾ ਸਰਪੰਚ ਦੀ, ਜਿਹਦੇ ਚ ਉਹ ਇੱਕ ਵਾਰੀ ਇਲੈਕਸ਼ਨਾਂ ਨਾਲ ਬਣਿਆ, ਦੂਜੀ ਵਾਰੀ ਉਹ ਸਰਬਸੰਮਤੀ ਨਾਲ ਬਣਿਆ। ਤੁਸੀਂ ਸੋਚੋ ਵੀ ਉਹਦਾ ਕਿਰਦਾਰ ਕਿੱਦਾਂ ਦਾ ਹੋਊ ਬੰਦੇ ਦਾ। ਫਿਰ ਉਹ ਜੇਲ੍ਹਾਂ ਕੱਟੀਆਂ ਉਹਨੇ। ਉਸ ਬੰਦੇ ਨੂੰ ਗਿਆਰਾਂ ਦਿਨਾਂ ਦੀ ਸੇਵਾ ਵਾਸਤੇ ਸਾਡੇ ਕੋਲੇ ਭੇਜ ਦਿੱਤਾ ਗਿਆ। ਅਸੀਂ ਕਿੰਨੇ ਵਡਭਾਗੇ ਸੀ ਵੀ ਜਿਹੜੀ ਸਾਨੂੰ ਉਸ ਰੱਬ ਰੂਪੀ ਗਿਆਨੀ ਹਰਬੰਸ ਸਿੰਘ ਜੀ ਦੀ ਸੇਵਾ ਮਿਲੀ। ਤੇ ਮੈਂ ਇਹ ਬੇਨਤੀ ਕਰਦਾ ਤੁਹਾਨੂੰ ਵੀ ਜਦੋਂ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦਾ ਕਦੇ ਵਰਤਾਰਾ ਵਰਤ ਰਿਹਾ ਹੋਊਗਾ ਨਾ, ਤੁਸੀਂ ਉਹ ਨੰਬਰਦਾਰ ਨਾ ਬਣਿਓ, ਤੁਸੀਂ ਉਹ ਸਰਪੰਚ ਨਾ ਬਣਿਓ। ਤੁਸੀਂ ਧਿਆਨ ਦਿਓ ਇਸ ਗੱਲ ਤੇ ਜ਼ਰੂਰ ਵੀ ਕਿਤੇ ਅਸੀਂ ਭਗਤ ਪੂਰਨ ਸਿੰਘ ਜੀ ਦੇ ਵਾਰਸ ਆ ਜਾਂ ਅਸੀਂ ਮੱਸੇ ਰੰਗੜ ਦੇ ਵਾਰਸ ਆ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ ਜਾਂ ਅਸੀਂ ਜਨਰਲ ਡਾਇਰ ਦੇ ਵਾਰਸ ਆ। ਬਸ ਇਸ ਗੱਲ ਦਾ ਮੁਲਾਂਕਣ ਕਰ ਲਿਓ। ਭਾਈ ਕਨ੍ਹਈਆ ਜੀ ਨੇ ਦੁਸ਼ਮਣਾਂ ਦੇ ਵੀ ਮੱਲ੍ਹਮ ਪੱਟੀਆਂ ਕੀਤੀਆਂ। ਇਸ ਇਹ ਲੋਕ ਤਾਂ ਸਾਡੇ ਆਪਣੇ ਆ, ਇਹ ਸਾਡੇ ਦੁਸ਼ਮਣ ਨਹੀਂ ਹੈਗੇ, ਇਹ ਸਾਡੇ ਆਪਣੇ ਆ।